ਡਿਪਟੀ ਕਮਿਸ਼ਨਰ ਰੂਪਨਗਰ ਵੱਲੋਂ ਪਿੰਡ ਦਾਊਦਪੁਰ ਫੱਸੇ ਦੇ ਬੰਨ੍ਹ ਦਾ ਲਿਆ ਜਾਇਜ਼ਾ, ਪ੍ਰਗਟਾਈ ਤਸੱਲੀ, ਸਮੂਹ ਸੰਗਤਾਂ ਦਾ ਕੀਤਾ ਧੰਨਵਾਦ। ਡਿਪਟੀ ਕਮਿਸ਼ਨਰ ਰੂਪਨਗਰ ਸ੍ਰੀ ਵਰਜੀਤ ਵਾਲੀਆ ਵੱਲੋਂ ਹਲਕਾ ਸ਼੍ਰੀ ਚਮਕੌਰ ਸਾਹਿਬ ਵਿੱਚ ਸਤਲੁਜ ਦਰਿਆ ਦੇ ਕੰਢੇ ਪੈਂਦੇ ਪਿੰਡ ਦਾਊਦਪੁਰ ਅਤੇ ਫੱਸੇ ਵਿਖੇ ਦਰਿਆ ਦੇ ਬੰਨ੍ਹ ਦੇ ਮਜ਼ਬੂਤੀਕਰਨ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਅਤੇ ਇਸ ਤੇ ਤਸੱਲੀ ਪ੍ਰਗਟਾਈ ਕੀਤੀ। ਇਸ ਮੌਕੇ ਤੇ ਉਹਨਾਂ ਕਿਹਾ ਕਿ ਇੱਥੇ ਬੰਨ੍ਹ ਦੇ ਮਜ਼ਬੂਤੀ ਲਈ ਕੰਮ ਕਰਨ ਵਾਲੇ ਸਮੂਹ ਇਲਾਕਾ ਵਾਸੀਆਂ, ਬਾਹਰੋਂ ਹਰ ਤਰ੍ਹਾਂ ਦੀ ਸਮੱਗਰੀ ਲਿਆਉਣ ਵਾਲੇ, ਪਹੁੰਚਾਉਣ ਵਾਲੀਆਂ ਸਮੂਹ ਸੰਗਤਾਂ, ਬੰਨ੍ਹ ਤੇ ਕੰਮ ਕਰਦੀਆਂ ਸੰਗਤਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਅਤੀ ਨਾਜ਼ੁਕ ਸਥਿਤੀ ਵਿੱਚ ਮੌਕੇ ਉੱਤੇ ਦਲੇਰੀ, ਹਿੰਮਤ ਅਤੇ ਲਗਨ ਨਾਲ ਕੰਮ ਕਰਦਿਆਂ, ਰਾਤ ਦਿਨ ਇੱਕ ਕਰਦਿਆਂ ਬੰਨ੍ਹ ਦੀ ਮਜ਼ਬੂਤੀ ਦਾ ਕੰਮ ਕੀਤਾ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਫੌਜ ਦੀਆਂ ਟੁਕੜੀਆਂ ਦਾ ਲੱਖ ਲੱਖ ਧੰਨਵਾਦ ਕੀਤਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕੰਮ ਕਰਕੇ ਅਤੇ ਤਕਨੀਕੀ ਸਹਾਇਤਾ, ਜਾਣਕਾਰੀ ਦੇ ਕੇ ਬੰਨ੍ਹ ਨੂੰ ਸਿਰੇ ਚੜ੍ਹਾਇਆ।
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਵਾਸੀ ਤੇ ਜਿਹੜੇ ਨਾਲ ਦੇ ਪਿੰਡਾਂ ਦੇ ਇਲਾਕਾ ਵਾਸੀ ਨੇ, ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗਾ। ਦਿਨ ਰਾਤ ਉਹਨਾਂ ਨੇ ਇੱਥੇ ਸੇਵਾ ਕੀਤੀ ਹੈ, ਸੰਗਤਾਂ ਨੇ ਰਲ ਮਿਲ ਕੇ ਹੰਭਲਾ ਮਾਰਿਆ ਹੈ ਤੇ ਇਸ ਮੋਰਚੇ ਨੂੰ ਸੰਭਾਲਿਆ ਹੈ। ਇਸੇ ਕਰਕੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਦੋ ਬੰਨ੍ਹ, ਜਿੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਸੀ, ਤਣਾਅ ਦਾ ਮਾਹੌਲ ਸੀਗਾ, ਸਾਡੀ ਅਚੀਵਮੈਂਟ ਹੈ ਕਿ ਅਸੀਂ ਦੋਨਾਂ ਨੂੰ ਬਚਾ ਸਕੇ। ਇਸ ਦਾ ਸਾਰਾ ਸ਼੍ਰੇਅ ਇੱਥੋਂ ਦੇ ਇਲਾਕਾ ਵਾਸੀਆਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਹਮਲਾ ਮਾਰਿਆ, ਮਿਲਟਰੀ ਨੂੰ ਜਾਂਦਾ ਹੈ, ਦੋ ਵੱਖਰੇ ਵੱਖਰੇ ਕਾਲਮ ਇੱਥੇ ਤੈਨਾਤ ਸੀਗੇ, ਨਾਲ ਡਰੇਨੇਜ ਡਿਪਾਰਟਮੈਂਟ ਅਫਸਰ ਚੌਵੀ ਘੰਟੇ ਇੱਥੇ ਤੈਨਾਤ ਸੀਗੇ, ਐਸਡੀਐਮਸ ਖੁਦ ਚੌਵੀ ਘੰਟੇ ਇੱਥੇ ਰੋਟੇਸ਼ਨ 'ਚ ਦਿਨ ਰਾਤ, ਤੇ ਨਾਲ ਹੀ ਡੀਐਸਪੀ ਸਾਹਿਬਾਨ ਦਿਨ ਰਾਤ ਚੌਵੀ ਘੰਟੇ ਇੱਥੇ ਤੈਨਾਤ ਸੀਗੇ। ਹਰ ਤਰੀਕੇ ਦੀ ਜੋ ਵੀ ਸਮੱਗਰੀ ਇੱਥੇ ਲੱਗਣੀ ਸੀ, ਮੁਹੱਈਆ ਕਰਾਈ ਗਈ ਤੇ ਇਸ ਨਾਲ ਸਾਰਿਆਂ ਦੇ ਰਲ ਮਿਲ ਕੇ ਹਿੰਮਤ ਕਰਨ ਨਾਲ ਨਰੇਗਾ ਵਰਕਰਸ ਨੇ ਬਹੁਤ ਮਿਹਨਤ ਕੀਤੀ ਹੈ। ਪਿੱਛੋਂ ਆਪਣੀ ਮੰਡੀਆਂ ਦੇ ਵਿੱਚ ਹਜ਼ਾਰਾਂ ਦੀਆਂ ਦਸ ਦਸ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਥੈਲੇ ਭਰ ਕੇ ਪਿੱਛੋਂ ਭਰੀਆਂ ਹੋਈਆਂ ਟਰਾਲੀਆਂ ਭੇਜੀਆਂ ਨੇ। ਮਤਲਬ ਆਪਣੇ ਕੋਲ ਕੋਈ ਗਿਣਤੀ ਨਹੀਂ ਹੈ ਵੀ ਕਿਸ ਕਿਸ ਨੇ ਕਿਸ ਕਿਸ ਤਰ੍ਹਾਂ ਆਪਣਾ ਇਹ 'ਚ ਯੋਗਦਾਨ ਪਾਇਆ ਹੈ। ਤੇ ਮੈਂ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਕਿ ਤੁਹਾਡੀ ਸਾਰਿਆਂ ਦੀ ਮਿਹਨਤ ਨਾਲ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਇਹ ਦੋਨੋਂ ਬੰਨ੍ਹ ਬਚਾ ਸਕੇ ਤੇ ਸਾਡੇ ਸਾਰੇ ਜਿਹੜੇ ਪਿੰਡ ਹੈਗੇ ਨੇ ਪਿੱਛੇ, ਉਹਨਾਂ ਨੂੰ ਅਸੀਂ ਆਪਣੀ ਸਕੂਨ ਦੀ ਨੀਂਦ ਦਵਾ ਸਕੇ। ਤੇ ਨਾਲ ਹੀ ਤੁਹਾਨੂੰ ਮੈਂ ਇੱਕ ਅਪਡੇਟ ਦੇਣਾ ਚਾਹਾਂਗਾ ਕਿ ਅੱਜ ਜਿਵੇਂ ਪਿਛਲੇ ਚੌਵੀ ਘੰਟਿਆਂ ਤੋਂ ਭਾਖੜਾ ਵੱਲੋਂ ਸੱਠ ਹਜ਼ਾਰ ਕਿਊਸੈਕ ਡਿਸਚਾਰਜ ਕੀਤਾ ਜਾ ਰਿਹਾ ਸੀ, ਅੱਜ ਭਾਖੜਾ ਵੱਲੋਂ, ਬੀਬੀਐਮਬੀ ਵੱਲੋਂ ਫੈਸਲਾ ਲਿਆ ਗਿਆ ਉਹਨਾਂ ਦੀ ਟੀਐਮਸੀ ਦੇ ਵਿੱਚ ਵੀ ਉਸ ਨੂੰ ਦਸ ਹਜ਼ਾਰ ਕਿਊਸੈਕ ਨਾਲ ਘਟਾ ਦਿੱਤਾ ਜਾਵੇਗਾ, ਯਾਨੀ ਕਿ ਸੱਠ ਹਜ਼ਾਰ ਦੀ ਥਾਂ ਕੇਵਲ ਪੰਜਾਹ ਹਜ਼ਾਰ ਕਿਊਸੈਕ ਡਿਸਚਾਰਜ ਅੱਜ ਰਹਿ ਜਾਵੇਗਾ ਤੇ ਇਸ ਦਾ ਅਸਰ ਚਮਕੌਰ ਸਾਹਿਬ ਤੱਕ ਵੀ ਹੋ ਸਕਦਾ, ਅਗਲੇ ਦਸ ਦਿਨ ਦਸ ਘੰਟੇ ਤੱਕ ਅਸਰ ਪਹੁੰਚਦਾ ਹੁੰਦਾ ਹੈ, ਤਾਂ ਅਗਲੇ ਦਸ ਘੰਟਿਆਂ 'ਚ ਇੱਥੇ ਪਾਣੀ ਹੋਰ ਦਸ ਹਜ਼ਾਰ ਕਿਊਸੈਕ ਘਟ ਜਾਏਗਾ ਤੇ ਹੁਣ ਪ੍ਰਮਾਤਮਾ ਦੀ ਅ, ਮਿਹਰ ਰਹੇਗੀ ਤੇ ਆਪਣਾ ਸਤਲੁਜ ਦਾ ਵੀ ਬਹਾਵ ਘੱਟ ਹੀ ਰਹੇਗਾ ਤੇ ਹੁਣ ਬੰਨ ਵੀ ਬਿਲਕੁਲ ਸਿਕਿਉਰ ਹੋ ਚੁੱਕਿਆ ਹੈ। ਤੇ ਅੱਜ ਐਕਸਪਰਟਸ ਇਹਨੂੰ ਸਟੱਡੀ ਕਰਨ ਆਏ ਹੋਏ ਨੇ ਤੇ ਇਹ ਸਾਨੂੰ ਲਿਖਤੀ ਰਿਪੋਰਟ ਦੇਣ ਲੱਗੇ ਹੈ। ਉਹਦੇ ਆਧਾਰ ਤੇ ਅਸੀਂ ਮਿਲਟਰੀ ਨੂੰ ਵੀ ਉਹਨਾਂ ਦਾ ਧੰਨਵਾਦ ਕਰਦੇ ਹੋਏ ਇੱਥੋਂ ਰਿਲੀਵ ਕਰ ਦਾਂਗੇ।